ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਅ, ਮੇਰਾ ਨਾਮ ਰਵਿੰਦਰ ਸਿੰਘ ਰੇਸ਼ਮਾ ਜੀ।
ਤੁਸੀਂ ਜਿਹੜਾ ਅੱਜ ਇਹ ਸਮਾਗਮ ਕਰਾਇਆ, ਇਸ ਸੰਬੰਧੀ ਜਾਣਕਾਰੀ ਦਿਓਗੇ?
ਹਾਂਜੀ, ਅੱਜ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਅ, ਜਿਹੜੀ ਜਯੰਤੀ ਸੀ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਗਈ ਹੈ। ਉੱਥੇ ਹੀ ਇਸ ਅ, ਜਿਹੜਾ ਪਾਰਕ ਹੈ, ਇਹਦਾ ਨਵੀਨੀਕਰਨ ਦਾ ਉਦਘਾਟਨ ਹੈ ਤੇ ਬੁੱਤ ਦੀ ਸਥਾਪਨਾ ਹੋਈ ਹੈ ਬਾਬਾ ਸਾਹਿਬ ਦੇ ਦੀ, ਅ, ਜਿਹਦਾ ਜਿਸ ਦਾ ਉਦਘਾਟਨ ਹੈ ਸਾਡੇ ਹਲਕਾ ਅਮਰਗੜ੍ਹ ਤੋਂ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਨੇ ਕੀਤਾ ਜੀ, ਤੇ ਉਹਨਾਂ ਦੇ ਕਰ ਕਮਲਾਂ ਨਾਲ ਇਹ ਜਿਹੜਾ ਸਾਰਾ ਪ੍ਰੋਗਰਾਮ ਹੈ ਨੇਪਰੇ ਚੜ੍ਹਿਆ। ਤੇ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇੱਥੇ ਗ੍ਰਾਂਟ ਦੇ ਕੇ ਇਸ ਨੂੰ ਹੋਰ ਵੀ ਵਧੀਆ ਤਰੀਕੇ ਦੇ ਨਾਲ ਸਿਰਜਿਆ ਜਾਊਗਾ ਤੇ ਪਿੰਡ ਦੇ ਵਿਕਾਸ ਲਈ ਹੋਰ ਵੀ ਜਿਹੜੇ ਕਾਰਜ ਨੇ ਉਹ ਕੀਤੇ ਜਾਣਗੇ।
ਇਸ ਤੋਂ ਇਲਾਵਾ ਹੋਰ ਇੱਥੇ ਕੀ ਕੀ ਕੀਤਾ ਜਾ ਰਿਹਾ?
ਅ, ਇੱਥੇ ਜਿਵੇਂ ਅ, ਬੂਟੇ ਲਗਾਏ ਜਾ ਰਹੇ ਨੇ ਜੀ, ਆਲੇ ਦੁਆਲੇ ਚਾਰ ਦੀਵਾਰੀ ਹੋ ਚੁੱਕੀ ਹੈ, ਜਾਲੀ ਲੱਗ ਚੁੱਕੀ ਆ, ਅ, ਤੇ ਬਾਬਾ ਸਾਹਿਬ ਦੀ ਪ੍ਰਤਿਮਾ ਜਿਹੜੀ ਆ ਉਹ ਸਥਾਪਿਤ ਕੀਤੀ ਗਈ ਹੈ ਤੇ ਅ, ਬਹੁਤ ਸਾਰੀਆਂ ਜਿਹੜੀ ਆਧੁਨਿਕ ਤਰੀਕੇ ਦੇ ਨਾਲ ਇਹ ਪਾਰਕ ਨੂੰ ਸਜਾਇਆ ਜਾਵੇਗਾ, ਕਿਉਂ ਤਾਂ ਕਿ ਅ, ਜਿਹੜਾ ਆਉਣ ਵਾਲੇ ਸਾਡੇ ਬੱਚੇ ਨੇ ਜਿਹੜੇ ਮੋਬਾਈਲਾਂ ਨਾਲ ਅਟੈਚ ਨੇ, ਮੋਬਾਈਲਾਂ ਨਾਲ ਜੁੜੇ ਹੋਏ ਨੇ, ਤਾਂ ਉਹਨਾਂ ਨੂੰ ਉੱਥੋਂ ਹਟਾ ਕੇ ਅ, ਇੱਥੇ ਅ, ਮਤਲਬ ਖੇਡ ਜਗਤ ਦੇ ਨਾਲ ਜੋੜਨ ਲਈ, ਇਸ ਪਾਰਕ ਦੇ ਵਿੱਚ ਘੁੰਮਣ ਲਈ, ਪਾਰਕ ਦੇ ਨਾਲ ਪ੍ਰੇਮ ਕਰਨ ਲਈ, ਵਾਤਾਵਰਨ ਦੇ ਨਾਲ ਪ੍ਰੇਮ ਕਰਨ ਲਈ ਉਹਨਾਂ ਨੂੰ ਜਿਹੜੀ ਹੈ ਅ, ਉਹ ਸਾਰਥਕ ਉਪਰਾਲੇ ਨੇ ਜਿਹੜੇ ਉਹ ਕੀਤੇ ਗਏ ਨੇ।
ਸਾਡੇ ਨਾਲ ਮੌਜੂਦ ਨੇ ਹਰਕਮਲ ਜੀ ਸਰਪੰਚ ਸਾਹਿਬ। ਸਰਪੰਚ ਸਾਹਿਬ, ਕਿੰਨਾ ਕਿੰਨਾ ਦਾ ਸਹਿਯੋਗ ਰਿਹਾ ਇਸ ਨੂੰ?
ਅ, ਅ, ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਤੇ ਡਾਕਟਰ B R ਅੰਬੇਦਕਰ ਸਾਹਿਬ ਦੇ ਜਨਮ ਦਿਨ ਦੀਆਂ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅ, ਇਹ ਪਾਰਕ ਨੂੰ ਬਣਾਉਣ ਵਿੱਚ ਹੀ ਸਭ ਤੋਂ ਵੱਡਾ ਯੋਗਦਾਨ ਸਾਡੇ ਨਗਰ ਨਿਵਾਸੀਆਂ, ਐਨ ਆਰ I ਵੀਰਾਂ ਤੇ ਸਾਡੇ ਹਲਕੇ ਤੋਂ ਵਿਧਾਇਕ, ਹਲਕਾ ਅਮਰਗੜ੍ਹ ਤੋਂ ਵਿਧਾਇਕ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਜੀ ਦਾ ਰਿਹਾ, ਜਿਨ੍ਹਾਂ ਨੇ ਜੀ ਅੱਜ ਇਸ ਪਾਰਕ ਦਾ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ ਜੀ।
ਬਹੁਤ ਬਹੁਤ ਧੰਨਵਾਦ।
ਪ੍ਰੋਗਰਾਮ ਬਾਰੇ ਜੀ।
ਅੱਜ ਦਾ ਜੀ ਮੈਂ ਪਹਿਲਾਂ ਤਾਂ ਸਾਰੀ ਸੰਗਤ ਫਤਿਹ ਨਾਲ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ, ਕਿਉਂਕਿ ਬਾਬਾ ਸਾਹਿਬ ਜੀ ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਖਾਤਰ ਉਹ ਦੁਖੀ ਲੋਕਾਂ ਲਈ, ਉਹਨਾਂ ਦਬੇ ਕੁਚਲੇ ਲੋਕਾਂ ਲਈ ਜੋ ਕੁਰਬਾਨੀ ਕਰੀ, ਮੈਨੂੰ ਲੱਗਦਾ ਵੀ ਇੱਥੇ ਆ ਕੇ ਅੱਜ ਸਾਨੂੰ ਐਦਾਂ ਲੱਗਿਆ ਵੀ ਉਹਨਾਂ ਦੇ ਸੁਪਨੇ ਸਾਕਾਰ ਹੋ ਰਹੇ। ਤੇ ਦੇਖੋ ਕਿੰਨੀ ਸੰਗਤ ਆ, ਕਿੰਨਾ ਚਾਅ ਆ, ਕਿਉਂਕਿ ਬਾਬਾ ਸਾਹਿਬ ਦਾ ਅ, ਅੱਜ ਅਸੀਂ ਅ, ਉਹਨਾਂ ਦੇ ਬੁੱਤ ਲਗਾਇਆ ਤਾਂ ਕਿ ਸਾਨੂੰ ਰੋਜ਼ ਦਰਸ਼ਨ ਹੁੰਦੇ ਰਹਿਣ। ਉਹਨਾਂ ਦੀ ਐਜੂਕੇਸ਼ਨ ਅਸੀਂ ਸਾਰੇ ਪਿੰਡ ਵਾਲਿਆਂ ਨੇ ਲਿਖੀ ਆ, ਡਿਗਰੀਆਂ ਲਿਖੀਆਂ ਨੇ ਤਾਂ ਕਿ ਬੱਚਿਆਂ ਨੂੰ ਪ੍ਰੇਰਿਤ ਹੁੰਦੇ ਰਹਿਣ। ਤੇ ਇਹ ਇੱਕ ਬਹੁਤ ਹੀ ਵੱਡਾ ਅ, ਮਤਲਬ ਸਮਾਗਮ ਆ ਜਿਹਦੇ ਵਿੱਚ ਅਸੀਂ ਅ, ਸਾਰੇ ਨਗਰ ਵਾਸੀਆਂ ਨੂੰ ਵਧਾਈ ਦਿੰਦੇ ਆ ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਿ ਡਾਕਟਰ ਸਾਹਿਬ ਦੀ ਹਰ ਦਫ਼ਤਰ 'ਚ ਫੋਟੋ ਲਾਈ ਵੀ ਆ, ਵੀ ਅਸੀਂ ਸਾਨੂੰ ਲੱਗ ਰਿਹਾ ਵੀ ਅਸੀਂ ਕੁਝ ਵੀ ਕਰ ਰਹੇ ਹਾਂ ਉਹਨਾਂ ਦੇ ਸੋਚ ਤੇ।
ਬੀਤੇ ਦਿਨੀ ਬੀਤੇ ਦਿਨੀ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜਿਹੜੀ ਬੇਅਦਬੀ ਕੀਤੀ ਗਈ ਸੀ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਪਾਗਲ ਬੰਦੇ ਦਾ ਮੈਂ ਤਾਂ ਸਮਝਦਾ ਉਹੋ ਜਿਹੇ ਬੰਦੇ ਦਾ, ਮਾੜੇ ਬੰਦੇ ਦਾ ਨਾਂ ਲੈਣਾ ਵੀ ਗਲਤ ਆ, ਕਿਉਂਕਿ ਉਹਦੀ ਸੋਚ ਸੜੀ ਹੋਈ ਸੋਚ ਆ। ਇਹ ਸਾਡੇ ਗੁਰੂ ਨਾਨਕ ਦੇਵ ਜੀ ਨੇ ਸਰਬੱਤ ਦੇ ਭਲੇ ਲਈ ਕੀਤੀ ਆ, ਇਹ ਗੁਰੂ ਗੋਬਿੰਦ ਸਿੰਘ ਨੇ ਸਾਰੇ ਹੀ ਜਿੰਨਾ ਕੁਝ ਵੀ ਇੱਥੇ ਪੰਜਾਬ ਦੇ ਵਿੱਚ ਜਿਹੜੀ ਗੰਗਾ ਵਗਦੀ ਹੈ, ਉਹ ਸਾਰੇ ਲੋਕਾਂ ਦੇ ਪਿਆਰ ਤੇ ਸਤਿਕਾਰ ਦੀ ਵਗਦੀ ਹੈ। ਇਹ ਪੰਜਾਂ ਮਤਲਬ ਪਾਣੀਆਂ ਦੀ ਧਰਤੀ ਹੈ, ਇਹ ਰਿਸ਼ੀ ਮੁਨੀਆਂ ਦੀ ਧਰਤੀ ਹੈ। ਇਸ ਧਰਤੀ ਤੇ ਜੇ ਕੋਈ ਕਿਸੇ ਦਾ ਵੀ, ਇਹ ਤਾਂ ਬਾਹਲੇ ਵੱਡੇ ਨੇ, ਭਾਰਤ ਰਤਨ ਨੇ, ਜਿਨ੍ਹਾਂ ਨੇ ਸਾਰਾ ਸੰਵਿਧਾਨ ਰਚਿਆ, ਜੇ ਕੋਈ ਇਹਨਾਂ ਦੇ ਬਾਰੇ ਇਦਾਂ ਦੀ ਗਲਤ ਸੋਚਦਾ ਜਾਂ ਕੀਤੀ, ਬਹੁਤ ਜ਼ਿਆਦਾ ਨਿੰਦਣਯੋਗ।
ਅ, ਅਜਿਹੇ ਮਾੜੇ ਅਨਸਰਾਂ ਨੂੰ ਕੀ ਅ, ਕਹਿਣਾ ਚਾਹੋਗੇ ਜੀ?
ਸਖਤ ਤੋਂ ਸਖਤ ਸਜ਼ਾ, ਜੋ ਸਜ਼ਾ ਬਣਦੀ ਆ, ਮੈਂ ਸਮਝਦਾ ਵੀ ਉਹਨਾਂ ਨੂੰ ਬਿਲਕੁਲ ਵੀ ਮਾਫੀ ਨਹੀਂ ਮਿਲਣੀ।